ਯੂਰੋਪੀਅਨ ਪਾਰਲੀਮੈਂਟ 'ਚ ਨੌਂ ਜੂਨ ਨੂੰ ਹੋਈਆਂ ਚੋਣਾਂ ਵਿੱਚ ਪੰਜਾਬੀਆਂ ਨੇ ਆਪਣਾ ਝੰਡਾ ਬੁਲੰਦ ਕੀਤਾ ਹੈ। ਸ਼ਹਿਰ ਗੁਰਾਇਆਂ ਦਾ ਜੰਮਪਲ ਇੱਕ ਪੰਜਾਬੀ ਜਰਮਨ ਵਿੱਚ ਚੋਣਾਂ ਜਿੱਤ ਕੇ ਸੰਸਦ ਵਿੱਚ ਪਹੁੰਚਿਆ ਹੈ। ਜਰਮਨ ਦੇ ਸ਼ਹਿਰ ਹੈਮਬਰਗ ਵਿੱਚ ਰਹਿਣ ਵਾਲੇ ਜ਼ਿਲ੍ਹਾ ਜਲੰਧਰ ਦੇ ਸ਼ਹਿਰ ਗੁਰਾਇਆਂ ਦੇ ਜੰਮਪਲ ਪ੍ਰਮੋਦ ਕੁਮਾਰ ਸੀਡੀਯੂ ਪਾਰਟੀ ਵੱਲੋਂ ਚੋਣ ਮੈਦਾਨ ਵਿੱਚ ਉਤਰੇ ਸਨ। ਉਹਨਾਂ ਦੀ ਜਿੱਤ ਦਾ ਪਤਾ ਲੱਗਣ ਤੋਂ ਬਾਅਦ ਗੁਰਾਇਆਂ ਸ਼ਹਿਰ, ਰੋਟਰੀ ਕਲੱਬ ਗੁਰਾਇਆਂ ਅਤੇ ਉਹਨਾਂ ਦੇ ਰਿਸ਼ਤੇਦਾਰਾਂ ਵਿੱਚ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ। ਗੁਰਾਇਆਂ ਵਿੱਚ ਰਹਿੰਦੇ ਉਹਨਾਂ ਦੇ ਵੱਡੇ ਭਰਾ ਅਤੇ ਭਰਜਾਈ ਨੂੰ ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਲੱਗਿਆ ਹੋਇਆ ਹੈ। ਇਸ ਦੌਰਾਨ ਜਿੱਥੇ ਪਤਵੰਤਿਆਂ ਵੱਲੋਂ ਘਰ ਪਹੁੰਚ ਕੇ ਲੱਡੂਆਂ ਨਾਲ ਪਰਿਵਾਰ ਦਾ ਮੂੰਹ ਮਿੱਠਾ ਕਰਵਾਇਆ ਗਿਆ ਹੈ, ਉੱਥੇ ਹੀ ਗੱਲਬਾਤ ਕਰਦਿਆਂ ਨਗਰ ਕੌਂਸਲ ਦੇ ਪ੍ਰਧਾਨ ਕਮਲਦੀਪ ਸਿੰਘ ਬਿੱਟੂ, ਸੰਸਦ ਬਣੇ ਪ੍ਰਮੋਦ ਕੁਮਾਰ ਦੇ ਵੱਡੇ ਭਰਾ ਅਤੇ ਭਰਜਾਈ ਨੇ ਦੱਸਿਆ ਕਿ ਪ੍ਰਮੋਦ ਉੱਨੀ ਸੌ ਬਾਨਵੇਂ ਵਿੱਚ ਗੁਰਾਇਆਂ ਤੋਂ ਜਰਮਨ ਗਿਆ ਸੀ, ਜਿੱਥੇ ਕਿ ਉਹ ਆਪਣੀ ਪਤਨੀ ਤੇ ਬੱਚਿਆਂ ਨਾਲ ਰਹਿ ਰਿਹਾ ਹੈ। ਉਹਨਾਂ ਦੱਸਿਆ ਕਿ ਪ੍ਰਮੋਦ ਜਦੋਂ ਪੰਜਾਬ ਆਏ ਤਾਂ ਉਹਨਾਂ ਨੂੰ ਮਨਜਿੰਦਰ ਸਿੰਘ ਬਿੱਟਾ, ਜੋ ਯੂਥ ਕਾਂਗਰਸ ਦੇ ਪ੍ਰਧਾਨ ਸਨ, ਵੱਲੋਂ ਜ਼ਿਲ੍ਹਾ ਯੂਥ ਕਾਂਗਰਸ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ ਸੀ ਤੇ ਇਸ ਤੋਂ ਬਾਅਦ ਉਹ ਆਪਣੇ ਪਰਿਵਾਰ ਸਮੇਤ ਜਰਮਨ ਚਲੇ ਗਏ ਸਨ। ਉਧਰ ਹੋਰਨਾਂ ਪਤਵੰਤਿਆਂ ਨੇ ਵੀ ਪਰਿਵਾਰ ਨੂੰ ਵਧਾਈਆਂ ਦਿੰਦਿਆਂ ਦੱਸਿਆ ਕਿ ਜੋ ਯੂਥ ਜਰਮਨ ਵਿੱਚ ਪੜ੍ਹਾਈ ਕਰਨ ਜਾਂਦਾ ਹੈ ਜਾਂ ਜੋ ਵੀ ਪੰਜਾਬੀ ਉੱਥੇ ਰਹਿੰਦੇ ਹਨ, ਪੰਜਾਬੀ ਸੰਸਦ ਬਣਨ ਨਾਲ ਉਹਨਾਂ ਨੂੰ ਵੀ ਇਸ ਦਾ ਫਾਇਦਾ ਹੋਵੇਗਾ ਅਤੇ ਉਹਨਾਂ ਦੀਆਂ ਮੁਸ਼ਕਲਾਂ ਨੂੰ ਪਾਰਲੀਮੈਂਟ ਵਿੱਚ ਚੁੱਕਿਆ ਜਾਵੇਗਾ। ਇਸ ਦੌਰਾਨ ਵੱਡੀ ਗਿਣਤੀ ਵਿੱਚ ਪਤਵੰਤੇ ਮੌਜੂਦ ਸਨ।
ਗੁਰਾਇਆ ਨਗਰ ਲਈ ਬਹੁਤ ਹੀ ਵਡਭਾਗਾ ਦਿਨ ਹੈ। ਰਿਸ਼ੀ ਮਹਾਰਾਜ ਦੀ ਅਪਾਰ ਕਿਰਪਾ ਸਦਕੇ ਸਾਡੇ ਗੁਰਾਇਆਂ ਦੇ ਸਾਡੇ ਵੱਡੇ ਵੀਰ ਸ਼੍ਰੀ ਪ੍ਰਮੋਦ ਕੁਮਾਰ ਜੀ, ਜਿਹੜੇ ਯੂਰਪੀਅਨ ਯੂਨੀਅਨ ਦੇ ਮੈਂਬਰ ਪਾਰਲੀਮੈਂਟ ਚੁਣੇ ਗਏ ਆ, ਜਿਹੜੇ ਜਰਮਨ ਰਹਿੰਦੇ ਨੇ ਬੜੇ ਚਿਰ ਤੋਂ, ਔਰ ਸਾਡੇ ਲਈ ਏਡੀ ਖੁਸ਼ੀ ਵਾਲੀ ਗੱਲ ਹੋਈ ਹੈ ਕਿ ਉਹਨਾਂ ਨੇ ਬਹੁਤ ਵੱਡੀ ਜਿੱਤ ਪ੍ਰਾਪਤ ਕਰਕੇ ਉੱਥੇ ਮੈਂਬਰ ਪਾਰਲੀਮੈਂਟ ਬਣੇ ਨੇ। ਅੱਜ ਇਸ ਖੁਸ਼ੀ ਨੂੰ ਸਾਂਝੇ ਕਰਦੇ ਹੋਏ ਮੈਂ ਬਤੌਰ ਨਗਰ ਕੌਂਸਲ ਦੇ ਪ੍ਰਧਾਨ ਹੁੰਦੇ ਹੋਏ ਆਪਣੇ ਸਾਥੀਆਂ ਸਮੇਤ ਬਹੁਤ ਹੀ ਸਤਿਕਾਰਯੋਗ ਰਾਮ ਲੋਹਾਇਆ ਪੁੰਜ ਜੀ, ਉਹਨਾਂ ਦੇ ਰਿਸ਼ਤੇਦਾਰ ਸਾਡੇ ਕਾਲਾ ਜੀ, ਆਂਟੀ ਜੀ, ਕੌਂਸਲਰ ਰਵਿੰਦਰ ਜੀ, ਨਵਦੀਪ ਦੀਪਾ ਜੀ, ਕੌਂਸਲਰ ਜਸਵਿੰਦਰ ਚਿੰਤਾ ਜੀ, ਵੀਰਾ ਜੀ, ਸੁਮਿਤ ਜੀ, ਅਸੀਂ ਸਾਰਿਆਂ ਨੇ ਇਹ ਖੁਸ਼ੀ ਪਰਿਵਾਰ ਨਾਲ ਸਾਂਝੀ ਕੀਤੀ ਹੈ। ਔਰ ਮੈਂ ਆਪਣੇ ਵੱਲੋਂ ਵਧਾਈ ਦਿੰਦਾ ਇਲਾਕਾ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਔਰ ਸੰਸਾਰ 'ਚ ਬੈਠੇ ਜਿੰਨੇ ਵੀ ਪੰਜਾਬੀ ਨੇ, ਕਿਉਂਕਿ ਇਹ ਪਹਿਲੇ ਪੰਜਾਬੀ ਨੇ ਜਿਹੜੇ ਯੂਰਪੀਅਨ ਯੂਨੀਅਨ ਦੇ ਮੈਂਬਰ ਪਾਰਲੀਮੈਂਟ ਬਣੇ ਨੇ। ਕਿਉਂਕਿ ਛੋਟੇ ਹੁੰਦੇ ਪਹਿਲਾਂ ਵੀ ਇਹਨਾਂ ਦੇ ਵਿੱਚ ਬੜਾ ਜਜ਼ਬਾ ਸੀ, ਇੱਥੇ ਪਲੇ, ਇੱਥੇ ਜੰਮੇ, ਇੱਥੇ ਪੜ੍ਹੇ। ਔਰ ਮੈਨੂੰ ਯਾਦ ਹੈ ਚੰਗੀ ਤਰ੍ਹਾਂ ਬਾਨਵੇਂ ਦੇ ਵਿੱਚ ਸਰ ਅਮਰਾਵ ਸਿੰਘ ਸਰਕਾਰ ਤੋਂ ਯੂਥ ਦੇ ਪਹਿਲਾਂ ਪ੍ਰਧਾਨ ਯੂਥ ਦੇ ਇੱਥੇ ਨਿਯੁਕਤ ਕੀਤਾ, ਉਸ ਤੋਂ ਜਲਦੀ ਬਾਹਰ ਹੀ ਜਰਮਨ ਚਲੇ ਗਏ ਔਰ ਉੱਥੇ ਇੰਨੀ ਮਿਹਨਤ ਕੀਤੀ, ਕਾਂਗਰਸ ਪਾਰਟੀ ਲਈ ਇੰਨੀ ਮਿਹਨਤ ਕੀਤੀ ਔਰ ਉੱਥੇ ਫੇਰ ਸੀਡੀਯੂ ਪਾਰਟੀ ਦੇ ਵੱਲੋਂ ਹੁਣ ਇਲੈਕਟ ਹੋ ਕੇ ਇਹ ਮੈਂਬਰ ਪਾਰਲੀਮੈਂਟ ਬਣੇ ਆ। ਔਰ ਜਿੱਥੇ ਇੱਕ ਰਾਬਤਾ ਪੈਦਾ ਹੋਏਗਾ ਪੰਜਾਬ ਔਰ ਜਰਮਨ ਦਾ, ਇੱਕ ਮਾਧਿਅਮ ਬਣਨਗੇ, ਇੱਕ ਪੁਲ ਦਾ ਕੰਮ ਕਰਨਗੇ, ਕਿਉਂਕਿ ਇਹਨਾਂ ਦੇ ਵਿੱਚ ਜਜ਼ਬਾ ਆ, ਇੱਕ ਜੋਸ਼ ਹੈ ਕਿ ਮੈਂ ਆਪਣੇ ਦੇਸ਼ ਲਈ, ਆਪਣੇ ਸਮਾਜ ਲਈ ਕੁਝ ਕਰਾਂ। ਔਰ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਲੱਖ ਲੱਖ ਵਧਾਈ ਦਿੰਦਾ ਔਰ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪ੍ਰਮੋਦ ਕੁਮਾਰ ਜੀ ਹੋਰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ। ਸਮੁੱਚੇ ਪਰਿਵਾਰ ਨੂੰ, ਸਮੁੱਚੇ ਨਗਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਜਰਮਨ ਵਾਸੀਆਂ ਨੂੰ ਲੱਖ ਲੱਖ ਵਧਾਈ ਆ, ਸਾਰੇ ਰਿਸ਼ਤੇਦਾਰਾਂ ਨੂੰ, ਉਹਨਾਂ ਦੇ ਸਹਿਯੋਗੀਆਂ ਨੂੰ ਧੰਨਵਾਦ। ਜੈ ਹਿੰਦ।